ਸਤਿ ਸ਼੍ਰੀ ਅਕਾਲ ਸਾਰਿਆਂ ਤੁਸੀਂ ਦੇਖ ਰਹੇ ਹੋ ਬੀਐਸਪੀ ਨਿਊਜ਼ ਪੰਜਾਬੀ ਤੇ ਮੈਂ ਹਾਂ ਤੁਹਾਡੇ ਨਾਲ ਵਸਿੱਪੀ ਕਵਲ ਇਸ ਵਕਤ ਅਸੀਂ ਮੌਜੂਦ ਆ ਅੰਮ੍ਰਿਤਸਰ ਦਾ ਵੱਡੇ ਮਹਾਰਮੰਨ ਮੰਦਰ ਵਿਖੇ ਇੱਕ ਜਿਸ ਦੀ ਤਸਵੀਰਾਂ ਤੁਹਾਨੂੰ ਲਾਈਵ ਦਿਖਾਣ ਪਾ ਰਹੇ ਆ ਇਹ ਗੱਲ ਕੀਤੀ ਜਾਵੇ ਇਹ ਜਿਹੜਾ ਮੰਦਰ ਹੈ ਪੂਰੇ ਵਰਲਡ ਦੇ ਵਿੱਚ ਸਤ ਤੋਂ ਵੱਖਰਾ ਮੰਦਰ ਹੈ ਤੇ ਇੱਕੋ ਇੱਕ ਮੰਦਰ ਜਿਹੜਾ ਪ੍ਰਾਚੀਨ ਮੰਦਰ ਜਿਸ ਨੂੰ ਕਿਹਾ ਜਾਂਦਾ ਹੈ ਅੰਮ੍ਰਿਤਸਰ ਦੇ ਵਿੱਚ ਆ ਤੁਹਾਨੂੰ ਇਸ ਵਕਤ ਦੀਆਂ ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾਉਂਦੀਆਂ ਚਾਹਾਂਗਾ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਹੈ ਦੇਖਣ ਨੂੰ ਮਿਲ ਰਿਹਾ ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਮੰ ਬੇਟਾ ਬੇਲਾ ਇਹਨਾਂ ਵੱਲੋਂ ਚਾਹੇ ਕਿ ਬੱਚੇ ਦੀ ਮੰਤਾ ਮੰਗੀ ਜਾਂਦੀ ਹੈ ਉਸ ਤੋਂ ਬਾਅਦ ਜਦ ਬੱਚਾ ਮੁੰਡਾ ਜਦ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਉਸ ਨੂੰ ਇੱਥੇ ਲੰਗੂਰ ਬਣਾਇਆ ਜਾਂਦਾ ਕਿ ਦੇਖਿਆ ਜਾਵੇ ਇੱਥੇ ਤੁਹਾਨੂੰ ਛੋਟੇ ਛੋਟੇ ਬੱਚੇ ਦਿਖਣਗੇ ਜਿਹੜੇ ਲੰਗੂਰ ਬੰਨਦੇ ਹੋਏ ਤੁਹਾਨੂੰ ਨਜ਼ਰ ਆਣਗੇ ਲੰਗੂਰ ਦੀ ਪੋਸ਼ਾਕ ਦੇ ਵਿੱਚ ਤੁਹਾਨੂੰ ਨਜ਼ਰ ਆਣਗੇ ਕਿ ਦੇਖਿਆ ਜਾਵੇ ਤਾਂ ਜਿਹੜੀ ਮੰਤਾ ਹੈ ਇਹ ਜਿਹੜੀ ਇੱਥੇ ਹੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਇਸ ਮੰਦਿਰ ਦੇ ਵਿੱਚ ਮੰਨੀ ਜਾਂਦੀ ਹੈ ਕਿ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿਤੇ ਬਹੁਤ ਦੂਰ ਦੂਰੋਂ ਆਉਂਦੇ ਨੇ ਨਤਮਸਤਕ ਹੋਣ ਲਈ ਆਉਂਦੇ ਨੇ ਇਤਿਹਾਸ ਬਹੁਤ ਵੱਡਾ ਹੈ ਇਸ ਮੰਦਿਰ ਦਾ ਤੇ ਤੁਹਾਨੂੰ ਮੈਂ ਹੋਰ ਤੁਹਾਨੂੰ ਪ라이 ਤਸਵੀਰਾਂ ਦਿਖਾਈ ਇਸ ਇਤਿਹਾਸ ਦੀ ਬਾਰੇ ਜਾਣਕਾਰੀ ਸਾਰੀ ਪੰਡਿਤ ਜੀ ਕੋ ਲਵਾਂਗੇ ਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਵੱਡੀ ਕੀਤੇ ਦੇ ਉਧਰੇ ਨੇ ਆ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਲੰਗੂ ਬਣੇ ਹੋਏ ਨੇ ਕਿਉਂਕਿ ਦੇਖਿਆ ਜਾਵੇ ਮੰਤਾ ਜਿਹੜੀ ਆ ਇੱਕ ਜਿਹੜੀ ਮੰਗੀ ਜਾਂਦੀ ਉਸ ਨੂੰ ਪੂਰਾ ਵੀ ਕਰਨਾ ਪੈਂਦਾ ਹੈ ਤੇ ਪਰਹੇਜ਼ ਵੀ ਬਹੁਤ ਜਿਹੜੇ ਇੱਥੇ ਕਰਨੇ ਪੈਂਦੇ ਨੇ ਜਦ ਬੱਚੇ ਨੂੰ ਲੰਗੂ ਬਣਾਇਆ ਜਾਂਦਾ ਤੁਸੀਂ ਦੇਖ ਸਕਦੇ ਹੋ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜੇ ਬੱਚੇ ਨੂੰ ਲੰਗੂ ਰਿਹਾ ਇੱਥੇ ਭਰਿਆ ਜਾਂਦਾ ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਨੂੰ ਲੰਗੂ ਬਣਾਇਆ ਗਿਆ ਹੋਰ ਕਿੰਨੇ ਕ ਬੱਚੇ ਤੁਹਾਨੂੰ ਇਹ ਸਿਰਫ ਆਪਣੇ ਸਾਥ ਦੇ ਵਿੱਚ ਹੀ ਅਸੀਂ ਤਸਵੀਰ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਇਸ ਦਾ ਇਤਿਹਾਸ ਬਹੁਤ ਵੱਡਾ ਹੈ ਤੇ ਪੰਦੀ ਜੀ ਨਾਲ ਗੱਲਬਾਤ ਕਰਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਦਰਿਆਣਾ ਮੰਦਿਰ ਕਮੇਟੀ ਹੈ ਉਹਨਾਂ ਦੇ ਕੀ ਪ੍ਰਬੰਧ ਕੀਤੇ ਗਏ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਦੇਸ਼ਵਾਲਿਆਂ ਤੁਹਾਈ ਬਹੁਤ ਸਾਰੀ ਠੀਕ ਹੈ ਤੇ ਆਧੀਆਂ ਆਪ ਜੀ ਦੇ ਸੱਫਨੇ ਹੈ ਇਹ ਸਾਡਾ ਪੇਲਾ 100 ਸਾਲ ਤੋਂ ਬੈਸ ਹੁੰਦੀ ਪਈ ਆ ਮੈਨੂੰ ਪਤਾ ਹੈ मेरा छोटा भरा जो लंबू वो उन्नीस सौ बवंजा ठीक है सारी जी भगवान राम सेना है राम जी जो जंगल गए कोई घरों का फौज नहीं गए पील, को करात, तो मन मनुष्य सारे मिला के सेना मनाई थी किसम का यादगारी है जो नौ दिन नवरात्र पूजा चलेगा ਅੱਜ ਜਿਹੜੇ ਰਾਵਣ ਨੂੰ ਮਾਰ ਦਵਾਂਗੇ ਦਸਵੇਂ ਦਿਨ ਆਫਕੋਰਸ ਫੋਂਟਾ ਕੈਦੀ ਰਾਵਣ ਮਰਦੇ ਅਸਲੀ ਅਸਲੀ ਰਾਵਣ ਤਾਂ ਸਮਾਜ ਦੇ ਵਿੱਚ ਵਿਚਰਦੇ ਪਏ ਆ ਜਿਹਦੋਂ ਅਸੀਂ ਉਹ ਰਾਵਣ ਨੂੰ ਮਾਰ ਲਾਂਗੇ ਤੇ ਉਸ ਤੋਂ ਬਾਅਦ ਹਰ ਬੱਚਾ ਆ ਕੇ ਰਾਵਣ ਨੂੰ ਤੀਰ ਮਾਰੇਗਾ ਔਰ ਉਸ ਤੋਂ ਬਾਅਦ ਸੁਪਾਣਾ ਹੋਏਗਾ ਕਹਿੰਦਾ ਮੰਦਰ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਲਈ ਮੰਦਰ ਵੱਲੋਂ ਭਾਈ ਸਭ ਤੋਂ ਪਹਿਲੇ ਰੋਸ਼ਨੀ ਸਾਫ ਸਫਾਈ ਪ੍ਰਸ਼ਾਦ ਲੰਗਰ हमारी अपनी सुरक्षा सरकारी सुरक्षा तो है ही है ये सारा प्रबंध और हमारा कम से कम 200 सौ वॉलंटियर इस समय सेवा में लगा हुआ है ताकि किसी तरह की कोई असुविधा ना हो इस तरह देख दो कि हर बार जड़ी है गिनती वी जा रही है लोगों का प्यार जा रहा है ऐसा है साढ़े हिंदुस्तान के लोग ना श्रद्धा आस्था विश्वास हैं, विश्वास बन गया है इतने आके जो औलाद नहीं औलाद होगी लोग बेटा भी मंगते बेटिया तो घट ही मंगते लेकिन अच्छी गल एक बहुत वादिया गल है कि लोग बेटिया बना रहे हैं लंगूर ਮੈਂ ਇਹ ਕਹਿੰਦੀ ਆ ਜੇ ਜੇ ਭਾਰਤ ਦੀ ਸੈਨਾ ਵਿੱਚ ਤੇ ਨਹੀਂ ਹੈ ਤੇ RAMBIR ਸੈਨਾ ਚ ਕਿਉਂ ਨਹੀਂ ਹੈ ਉਹ ਵੀ ਚੱਲਦੇ ਆ ਜਿਸ ਤਰ੍ਹਾਂ ਕੇ ਅਸੀਂ ਗੱਲਬਾਤ ਕੀਤੀ ਹੈ ਲక్ష్ਮੀਕਾਂ ਚਾਵਲਾ ਜੀ ਦੇ ਨਾਲ ਤੇ ਜਿਸ ਤਰ੍ਹਾਂ ਕਿ ਉਹਨਾਂ ਵੱਲੋਂ ਦੱਸਿਆ ਗਿਆ ਪ੍ਰਬੰਧ ਜਿਹੜੇ ਬਹੁਤ ਵੱਡੇ ਕੀਤੇ ਗਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨਾਲ ਗੱਲਬਾਤ ਕੀਤੀ ਆ ਸੀ ਪ੍ਰਬੰਧ ਜਿਹੜੇ ਵੱਡੇ ਹੀ ਕੀਮਤੀ ਦੇ ਵਿੱਚ ਕੀਤੇ ਗਏ ਨੇ ਤੇ ਲੋਕਾਂ ਦਾ ਵੀ ਜਿਹੜਾ ਇਕੱਠ ਹੈ ਥਾਣਾ ਮਾਤਾ ਨਜ਼ਰ ਆ ਰਿਹਾ ਕੋਈ ਵਿਸ਼ਵਾਸ ਦੀ ਗੱਲ ਹੈ ਇੱਕ ਵਰਤਰਾ ਦੇ ਜਿਹੜਾ ਭਗਤਾਂ ਦਾ ਜਿਹੜਾ ਵਿਸ਼ਵਾਸ ਹੈ ਸਾਫ਼ ਦੇਖਣ ਨੂੰ ਮਿਲਦਾ ਹੈ ਕਿ ਤੁਹਾਨੂੰ ਮੈਂ ਅੱਗੇ ਹੋਰ ਲਾਈਵ ਤੁਸੀਂਾਂ ਦਿਖਾੜੀਆਂ ਚਾਹਾਂਗਾ ਕਿਤੇ ਕਿਤੇ ਤੁਸੀਂ ਦੇਖ ਸਕਦੇ ਹੋ ਕੀ ਸੰਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ ਕਿ ਗੱਲ ਕੀਤੀ ਜਾਵੇ ਇੱਥੇ ਜਿਹੜਾ ਕੀ ਇੱਕ ਲੰਗੂਰ ਬਣਾਇਆ ਜਾਂਦਾ ਵਾਪਸ ਚਾਣੂ ਜਿਹੜੇ ਮੁੰਡੇ ਹੁੰਦੇ ਨੇ ਉਹਨਾਂ ਨੂੰ ਲੰਗੂਰ ਬਣਾਇਆ ਜਾਂਦਾ ਤੇ ਤੁਸੀਂ ਦੇਖ ਸਕਦੇ ਇੱਥੇ ਤੁਹਾਨੂੰ ਛੋਟੇ ਛੋਟੇ ਪੁਸ਼ਾਕਾਂ ਦੇ ਵਿੱਚ ਲੰਗੂਰ ਦੇਖਣ ਨੂੰ ਮਿਲਦੇ ਹੋਣਗੇ ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਇਹ ਮੰਦਿਰ ਹੈ ਪੂਰੀ ਦੁਨੀਆ ਦੇ ਵਿੱਚ ਵੱਖਰਾ ਮੰਦਿਰ ਹੈ ਇਸ ਤਰ੍ਹਾਂ ਦਾ ਤੁਹਾਨੂੰ ਪੂਰੀ ਹੀ ਦੁਨੀਆ ਦੇ ਵਿੱਚ ਕਿਤੇ ਦੇਖਣ ਨੂੰ ਨਹੀਂ ਮਿਲੇਗਾ ਸੰਤਾਂ ਵੀ ਜਿਹੜੀਆਂ ਨੇ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੀਆਂ ਨੇ ਮੰਤਾ ਮੰਗਦੀਆਂ ਨੇ ਕਿ ਦੇਖਿਆ ਜਾਵੇ ਤਾਂ ਹਮੇਸ਼ਾ ਹੀ ਤੁਸੀਂ ਗੁਰੂ ਬਣਾਇਆ ਗਿਆ ਕਿ ਬੱਚੇ ਜਿਹੜੇ ਨੇ ਤਿਆਰ ਹੋ ਕੇ ਆਉਂਦੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚੇ ਨੇ ਜਿਹਨਾਂ ਨੂੰ ਗੁਰੂ ਬਣਾਇਆ ਗਿਆ ਵਾ ਤੇ ਹੋਰ ਵੀ ਜਿਹੜੀ ਮੰਤਾਂ ਨੇ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਛੋਟੇ ਛੋਟੇ ਜਿਹੜੇ ਨੇ ਬੱਚਿਆਂ ਨੂੰ ਬਣਾਇਆ ਗਿਆ ਇਹ ਭਾਈ ਸਾਹਿਬ ਭਾਈ ਸਾਹਿਬ ਕਿੱਡੀ ਗੇਰ ਤੋਂ ਬੱਚੇ ਨੂੰ ਗੁਰੂ ਬਣਾਉਂਦੇ ਕਦੋਂ ਮਰਦਾ ਮੰਗਦਾ ਲੈ 10 ਮਹੀਨਿਆਂ ਦਾ ਇਹ ਪਹਿਲੀ ਵਾਰੀ ਬਣਾਇਆ ਅੱਛਾ ਲੱਗਿਆ ਥੇ ਮੰਦਕ ਤਾਂ ਮੰਗਨ ਨਾ ਮਿਲਦਾ ਮੁੰਡਾ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਬੱਚਾ ਹੁਣ ਵੱਡਾ ਹੋ ਗਿਆ ਬੱਚੇ ਨੂੰ ਲੈ ਕੇ ਆਏ ਹਾਂਜੀ ਬਹੁਤ ਵਧੀਆ ਲੱਗਿਆ ਕਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨਾਲ ਗੱਲਬਾਤ ਮੈਂ ਪਿੱਛੇ ਗਿਆ ਕਿ ਜਿਹੜੇ ਉਹਨੇ ਆਪਣਾ ਕਿ ਕਹਿੰਦੇ ਕਿ ਮੰਨਤ ਜਿਹੜੀ ਬੱਚਿਆਂ ਦੀ ਜਿਹੜੀ ਦਾਤ ਹੈ ਮੁੰਡੇ ਦੀ ਜਿਹੜੀ ਤੇ ਮਿਲਦੀ ਆ ਤੇ ਦੇਖਿਆ ਤੇ ਇਹ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਕਿ ਲੰਗੂਰ ਬਣਾ ਕੇ ਇੱਥੇ ਲੈ ਕੇ ਆਇਆ ਜਾਂਦਾ ਤੇ ਦੁਕਾਨਾਂ ਮੰਦਰ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਨੇ ਕੀਤੇ ਗਏ ਲక్ష్ਮੀ ਦਾ ਚਾਉਣਾ ਜਿਹੜੇ ਕਿ ਥੱਲੇ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਬਾਕੀ ਜਿਹੜਾ ਹੋਰ ਵੀ ਜਿਹੜਾ ਇਤਿਹਾਸ ਹੈ ਉਹ ਬੰਦੇ ਦੀ ਨਾਲ ਜਾਣ ਦੀ ਕੋਸ਼ਿਸ਼ ਕਰਾਂਗੇ तो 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 यहाँ लंगूरों का मेला लगता है जो असू के नवरात्रे आते हैं उनमें लंगूरों का मेला लगता है लंगूरों के मेले का महत्व ये है कि ये जो मूर्ति है ये स्वयं बैठे हुए हनुमान जी है ये रामायण काल से है जब राम जी ने अशुमय यज्ञ किया था जो घोड़ा छोड़ा था उसको लव कुश ने बंदी बनाया था उसको छुड़ाने के लिए हनुमान जी आए थे जब उन्होंने देखा कि ये राम जी के पुत्र हैं तो उनसे वो बंदी बन गए थे और ये बदान दिया था कि जिनके घर में उत्तर प्राप्ति या संतान नहीं होती है तो मैं बच्चों से बंदी बना हुआ है वो यहाँ पे मन्नत पूरी होगी सामने बट वृक्ष है वहाँ पे मौली बांध जाती है और यहाँ पे झोली में फल डाला जाता है जब मन्नत पूरी हो जाती है तो बच्चे को आसू के महीने में बच्चे को लंगूर बनाते हैं ये यहाँ है का मेन महत्व है इसलिए इसको लंगूरों वाला बड़ा हनुमान मंदिर भी बोला जाता है देखो जी मनोकामना पूरी होती है पूरे विश्व में सिर्फ दो ही जगह ऐसी मूर्तियाँ हैं एक तो यहाँ पे बैठे हुए हनुमान जी और एक अयोध्या में है गडकरी में है वहाँ लेते हुए हनुमान जी है तो यहाँ बच्चे लंगूर बनने के लिए आते हैं उनकी मन्नत पूरी होती है इसलिए बहुत तादाद में संख्या आई हुई है ये तो कोई कभी भी बना सकते हैं बच्चे को अपनी शर्त अनुसार है इसमें ये है जैसे एक तीन पाँच सात नौ इनमें बच्चे को लंगूर बनाना होता है इसमें ये परहेज इसके परहेज है कि जमीन पर सोना होता है और दस दिन चाहे कटी कोई चीज नहीं खानी है लहसुन प्याज का न्यूज करना है और ब्रह्मचर्य का पालन करना होता है हाँ माता पिता का आना जरूरी होता है क्योंकि उनके लिए भी वही परहेज है जो बच्चे के लिए है ਸੀ ਜਿਸ ਤਰ੍ਹਾਂ ਕੇ ਸੀ ਗੱਲ ਕੀਤੀ ਐ ਲక్ష్ਮੀ ਕਾਂਚ ਆਗਲਾ ਜੀ ਨੇ ਜਿਹੜੇ ਕਿ ਦੁਰਕਿਆਨਾ ਕਮੇਟੀ ਦੇ ਪ੍ਰਧਾਨ ਨੇ ਅਤੇ ਪੰਡਿਤ ਜੀ ਨਾਲ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਆ ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਨੂੰ ਜਿਹੜਾ ਲੰਗੂ ਬਣਾ ਕੇ ਲੈ ਕੇ ਆਂਦਾ ਇੱਥੇ ਜਿਹੜੀ ਮੰਤਾ ਜਿਹੜੀ ਆ ਪੰਡਿਤ ਜੀ ਨੇ ਦੱਸਿਆ ਕਿ ਪੂਰੀ ਕੀਤੀ ਗਈ ਆ ਗੱਲਬਾਤ ਕਰ ਲੈਣੇ ਆ ਹਾਂਜੀ ਕਿੰਨੀ ਤੇ ਦਾ ਬੱਚਾ ਤੁਹਾਡੇ ਇਹ 2 ਮਹੀਨੇ ਦਾ ਬੱਚਾ ਹੈ 2 ਮਹੀਨੇ ਦਾ ਮੰਤਾ ਮੰਗੀ ਸੀਗੀ ਹਾਂਜੀ ਮੰਨਤ ਮੰਗੀ ਸੀ ਸੀ ਮੰਗੀ ਸੀ ਇਹਦੀ ਮੰਨਤ ਤੋਂ ਪਹਿਲਾਂ ਤੋਂ ਪਹਿਲਾਂ ਮੰਗੀ ਸੀ ਕਿ ਜੇ ਬਾਬਾ ਜੀ ਦੇ ਲਗੇ ਮਾਰ ਦੇ ਕਿਆ ਚੰਦਾ ਕਿ ਜਦੋਂ ਮੰਨਤ ਪੂਰੀ ਹੁੰਦੀ ਤੇ ਬੱਚੇ ਨੂੰ ਲੰਗੂ ਬਣਾ ਕੇ ਬਹੁਤ ਨੇ ਮਤਲਬ ਕਿ ਬਹੁਤ ਵਟੇ ਖਾ ਰਹੀ ਜਿੰਨੀ ਬਹੁਤ ਓਕੀ ਹੁੰਦੀ ਹੈ ਕਟਿਆ ਵਦਿਆ ਨਹੀਂ ਖਾਣਾ ਨਾ ਬੈੱਡ ਤੇ ਨੰਮੇ ਪੈਣਾ ਮੈਂ ਨੰਗੀ ਪੈਰੀ ਰਹਿਣਾ ਮੈਂ 9 ਦੇ 10 ਦਿਨ ਸਾਰੇ ਵਲੇ ਤੇਲ ਫੇਰ ਕਰਕੇ ਤੇ ਅਗਲੇ ਦਿਨ ਇਹਦੇ ਵਸਤਰ ਬਦਾ ਜਾਂਦੇ ਕਿੰਨਾ ਕੁ ਵਿਸ਼ਵਾਸ ਹੈ ਤੁਹਾਨੂੰ ਇਸ ਮੰਦਰ ਵਿਸ਼ਵਾਸ ਤੇ ਆਸ ਮੰਗੀ ਸੀ ਤੇ ਮੁਰਾਦ ਪੂਰੀ ਹੋਈ ਤੇ ਦਾ ਬੱਲੇ ਬੋਰ ਵੀ ਵੈਸੇ ਮੈਂ ਦੇਖ ਰਿਹਾ ਹਾਂ ਬੋਰ ਦੇ ਬੱਚੇ ਆ ਕਿ ਇੱਥੇ ਫਰਵਰੀ ਜੇ ਮੰਨਤ ਮੰਗੀ ਤਾਂ ਪੂਰੀ ਹੁੰਦੀ ਹੈ ਹਾਂਜੀ ਸਾਡਾ ਤਾਂ ਵਿਸ਼ਵਾਸ ਹੈ ਕਿ ਹਰ ਵਾਰੀ ਪੂਰੀ ਹੁੰਦੀ ਹੈ ਜੇ ਕੋ ਸੱਚੇ ਦਿਲੋਂ ਮੰਗੇ ਤੇ ਜਰੂਰ ਪੂਰੀ ਸਾਡੀ ਤਾਂ ਗੱਲ ਕੀਤੀ ਆ ਇਹਨਾਂ ਨਾਲ ਕਿ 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 ਮੰਨਤ ਮੰਗੀ ਗਈ ਸੀ ਉਹ ਕਿੱਥੇ ਪੂਰੀ ਹੋਈ ਨਜ਼ਰ ਆ ਰਹੀ ਹੈ ਤੇ ਜਿਹੜੇ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇਰੇ ਛੋਟੇ ਛੋਟੇ ਜਿਹੜੇ ਬੱਚਾ ਨੂੰ ਜਿਹੜਾ ਲੰਗੂਰ ਬਣਾਇਆ ਗਿਆ ਕਿਉਂਕਿ ਦੇਖਿਆ ਜਾਵੇ ਤਾਂ ਇਹ ਮੰਨਤ ਤੇ ਗੱਲ ਹੈ ਵਿਸ਼ਵਾਸ ਦੀ ਗੱਲ ਹੈ ਜਿਹੜੀ ਵਿਸ਼ਵਾਸ ਦੀ ਗੱਲ ਹੁੰਦੀ ਹੈ ਜਦ ਵਿਸ਼ਵਾਸ ਜੇ ਹੋਵੇ ਤੇ ਬੱਚੇ ਜਿਹੜੇ ਨੇ ਕਿ ਬੱਚੇ ਦੀ ਵਿਸ਼ਵਾਸ ਦੇ ਰੱਬ ਜ਼ਰੂਰ ਸੋਹਦਾ ਤੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਵੱਡੇ ਵੱਡੇ ਗਿਣਤੀ ਦੇ ਵਿੱਚ ਲੋਕ ਆਏ ਨੇ ਅੰਮ੍ਰਿਤਸਰ ਤੇ ਇਹਨਾਂ ਕੀ ਤਸਵੀਰਾਂ ਤਾਂ ਨੂੰ ਸਾਂਝੀ ਕਰ ਰਹੇ ਆ ਜਿਸ ਦੇ ਵਿੱਚ ਅਸੀਂ ਪੰਡਿਤ ਜੀ ਦਾ ਵੀ ਇਤਿਹਾਸ ਜਾਣਨ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਦੇ ਗੱਲ ਕੀਤੀ ਜਾਵੇ ਜਿਹੜੇ ਦਰਗਿਆਨਾ ਕਮੇਟੀ ਦੇ ਪ੍ਰਧਾਨ ਨੇ ਲక్ష్ਮੀ ਕਾਂਤ ਚਾਵਲਾ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ ਅਸੀਂ ਤੇ ਹੋਰ ਤੁਹਾਨੂੰ ਦੂਸਰੀ ਤਸਵੀਰਾਂ ਦਿਖਾਵਾਂਗਾ ਤੇ ਇੱਕ ਹੋਰ ਅਨੋਖੀ ਤਸਵੀਰ ਵਿਖਾਉਣ ਨੂੰ ਮਿਲਦੀ ਜਿੱਥੇ ਕਿ ਪਾਰਟੀਆਂ ਜਿਹੜੀਆਂ ਨੇ ਵਕਫ ਵਕਫ ਪੋਸ਼ਾਕਾਂ ਦੀਆਂ ਕਿਰਿਆਵਾਂ ਦੀ ਪਾ ਕੇ ਆਉਂਦੇ ਨੇ ਤੇ ਜਿੱਥੇ ਕਿ ਮੋਕਲ ਤੇ ਲੰਗੂ ਤਿਆਰ ਕੀਤੀ ਜਾਂਦੀ ਹੈ ਵਕਫ ਵਕਫ ਪੋਸ਼ਾਕਾਂ ਪਾ ਕੇ ਜਿੱਥੇ ਜਿੱਥੇ ਇੱਕ ਤਸਵੀਰ ਹੈ ਅਨੋਖੀ ਤਸਵੀਰ ਜਿਹੜੇ ਅੰਮ੍ਰਿਤਸਰ ਚ ਹੀ ਵੇਖਣ ਨੂੰ ਮਿਲਦੀ ਤੁਸੀਂ ਦੇਖ ਸਕਦੇ ਹੋ ਇਹ ਪਾਰਟੀ ਜਿਹੜੀ ਇੱਕ ਹੋਰ ਆ ਰਹੀ ਹੈ ਤੇ ਵਕਫ ਵਕਫ ਅੰਮ੍ਰਿਤਸਰ ਚ ਪਾਰਟੀਆਂ ਜਿਹੜੀਆਂ ਨੇ ਇਸ ਚੀਜ਼ ਚ ਹਿੱਸਾ ਲੈਂਦੀਆਂ ਨੇ ਕਿ ਹਨੂਮਾਨ ਬਾਤੀਆਂ ਦੇ ਤੁਸੀਂ ਦੇਖ ਸਕਦੇ ਹੋ ਇਹ ਬਾਹੂਬਲੀ ਹਨੂਮਾਨ ਦੀ ਗੱਲ ਕੀਤੀ ਜਾਂਦੀ ਹੈ कि ਜਿਹੜਾ ਪੂਰਾ ਹੀ ਅੰਮ੍ਰਿਤਸਰ ਦੇ ਵਿੱਚ ਗੱਲ ਕੀਤੀ ਹੈ ਅਨੋਖਾ ਜਿਹੜਾ ਬਾਹੂ ਬਲੀ ਹਨੂਮਾਨ ਦੇ ਮੰਨਿਆ ਜਾਂਦਾ ਉਸ ਦੀ ਪਾਰਟੀ ਵੱਲੋਂ ਜਿਹੜੇ ਕਿ ਆ ਰਹੇ ਤੁਹਾਨੂੰ ਹੁਣ ਅਸੀਂ ਵਕ ਵਕ ਲਾਈਵ ਤਸਵੀਰਾਂ ਦਿਖਾਵਾਂਗੇ ਜਿਸ ਦੇ ਵਿੱਚ ਬਾਹੂ ਬਲੀ ਹਨੂਮਾਨ ਨੂੰ ਬਣਾਇਆ ਜਾਂਦਾ ਤੇ ਦੇਖਿਆ ਜਾਵੇ ਤੇ ਅਨੋਖੀ ਤਸਵੀਰ ਜਿਹੜੀ ਸਿਰ ਅੰਮ੍ਰਿਤਸਰ ਚ ਹੀ ਵੇਖਣ ਨੂੰ ਮਿਲਦੀ ਹੈ ਜਿਹੜੇ ਪਾਰਟੀਆਂ ਨੇ ਹੋਰ ਵੀ ਜਿਹੜੇ ਵਾਅਦੇ ਕਰ ਲਏ ਵਲੰਟੀਅਰਸ ਦੀ ਇਹ ਦੇਰੇ ਨੇ ਇੱਥੇ ਜਿਹੜੇ ਸੇਵਾ ਦੇ ਪਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਨੂਮਾਨ ਜੀ ਦੀ ਪਾਰਟੀ ਹੈ ਇਹ ਜਿਹੜੇ ਬੋਕੀ ਨਗਰ ਵਾਖਵਾਖ ਪਾਰਟੀ ਦੇ ਵਿੱਚ ਜਿਹੜੇ ਕਿ ਆ ਤਿਆਰ ਕਰਦੇ ਨੇ ਪੋਸ਼ਾਕਾਂ ਬਣਾਉਣ ਦੀ ਗੱਲ ਕੀਤੀ ਜਾਵੇ ਇਹ ਜਿਹੜੀ ਪੋਸ਼ਾਕ ਦੀ ਵੀ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ ਸਾਰੀ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਉਹ ਬੱਦੀ ਕੀਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਤਸਵੀਰਾਂ ਜਿਹੜੀਆਂ ਅਨੋਖੀਆਂ ਦਾ ਲੋਕ ਇਸਰ ਤੋਂ ਅਸੀਂ ਦਿਖਾ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਰਟੀ ਜਿਹੜੀ ਕਿ ਇੱਥੇ ਪਹੁੰਚ ਚੁੱਕੀ ਆ ਤੇ ਉਹਨਾਂ ਵੱਲੋਂ ਜਿਹੜਾ ਹੈ ਕਿ ਹਨੂਮਾਨ ਜੀ ਦਾ ਜਿਹੜੇ ਕੀ ਜੋਪ ਲੈ ਕੇ ਆ ਜਿਹੜੇ ਕਿ ਤੁਸੀਂ ਲੈ ਦੇਖ ਸਕਦੇ ਹੋ ਬੜੀ ਅਨੋਖੀ ਤਸਵੀਰਤਾ ਅਸੀਂ ਦਿਖਾਉਣ ਜਾ ਰਹੇ ਹਾਂ ਜਿਹੜੀ ਤੁਸੀਂ ਦੇਖ ਰਹੇ ਹੋ ਤੇ ਇਹ ਜਿਹੜੀ ਤਸਵੀਰਾਂ ਨੇ ਸਿਰਫ ਅੰਮ੍ਰਿਤਸਰ 'ਚ ਹੀ ਦੇਖਾ ਨੂੰ ਮਿਲਦੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਜਿਹੜੀ ਆ ਵਕਤ-ਵਕਤ ਜਿਹੜੀ ਇਹੋ ਜੇ ਵੱਖਰੀ ਪੋਸ਼ਾਕ ਜਿਹੜੀ ਹੈ ਜਿਹੜਾ ਹੱਥ ਮਨ ਬੰਦੇ ਹੋਏ ਸਾਨੂੰ ਸਿਰਫ ਅੰਮ੍ਰਿਤਸਰ 'ਚ ਹੀ ਦੇਖਣ ਨੂੰ ਮਿਲਣਗੇ ਕਿ ਭਾਵੇਂ ਦੇਖਿਆ ਜਾਵੇ ਤਾਂ ਸਸੇ ਹਨੂਮਾਨ ਜੀ ਨੂੰ ਪੂਰੇ ਵਰਲਡ ਦੇ ਵਿੱਚ ਹੀ ਮੰਨਿਆ ਜਾਂਦਾ ਪਰ ਇਹ ਜਿਹੜੀਆਂ ਅਨੋਖੀ ਤਸਵੀਰਾਂ ਨੇ ਸਿਰਫ ਅੰਮ੍ਰਿਤਸਰ 'ਚ ਹੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਕਿਉਂਕਿ ਇਹਨਾਂ ਵੱਲੋਂ ਜਿਵੇਂ ਕਿ ਵਕਤ-ਵਕਤ ਤਰ੍ਹਾਂ ਤਿਆਰ ਕੀਤਾ ਜਾਂਦਾ ਤੇ ਦੇਖਿਆ ਜਾਵੇ ਤਾਂ ਲੰਗੂਰਤੀ ਦੇ ਤਰੀਕ ਇੱਕ ਤਾਂ ਨਜ਼ਾਕਰੀ ਅਸੀਂ ਜ਼ਰੂਰ ਸਾੰਧੀ ਕੀਤੀ ਸੀ ਪਰ ਜਿਹੜੀ ਇਹ ਜਾਣਕਾਰੀ ਹੈ ਤੁਸੀਂ ਇੱਕ ਹੋਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਹਨੂਮਾਨ ਜੀ ਦੇ ਤਕਾਰੇ ਲਗਾ ਕੇ ਜਿਹੜਾ ਕੀ ਪਾਰਟੀ ਦਾ ਸਵਾਗਤ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਇਹ ਅਲੋਕੀ ਤਸਵੀਰਾਂ ਅੰਮ੍ਰਿਤਸਰ ਦੀਆਂ ਜਿਸ ਦੇ ਵਿੱਚ ਹਨੂਮਾਨ ਜੀ ਜਿਹੜੇ ਬੱਤ-ਬੱਤ ਤਰ੍ਹਾਂ ਦੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੇ ਨੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਨੇ ਆਪਣੇ ਸੋਨਾਂ ਦੇ ਵਿੱਚ ਇਸ ਨੂੰ ਕੈਪਚਰ ਜ਼ਰੂਰ ਕਰਨਾ ਚਾਹੁੰਦੇ ਨੇ ਤੇ ਦੇਖਿਆ ਜਾਵੇ ਤਾਂ ਕੈਪਚਰ ਜਿਹੜੀ ਆ ਇਸ ਮੱਠ ਨੂੰ ਕਿ ਦੇਖਿਆ ਜਾਵੇ ਇਹ ਤੁਹਾਨੂੰ ਸਿਰਫ ਅੰਮ੍ਰਿਤਸਰ ਕੀ ਹੀ ਵੇਖਣ ਨੂੰ ਮਿਲਦੇ ਨੇ ਜਿਸ ਤਰ੍ਹਾਂ ਕੀ ਸੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਜਿਹੜੀ ਆ ਪਾਰਟੀਆਂ ਨੇ ਬੱਤ-ਬੱਤ ਹਨੂਮਾਨ ਜਿਹੜੇ ਪਲਾਉੜੀਆਂ ਨੇ ਪੁਸ਼ਾਕਾਂ ਪੁਆਉਂਦੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਲਾਈਵ ਤਸਵੀਰਾਂ ਦੇ ਵਿੱਚ ਦਾ ਮਾਹੌਲ ਦਿਖਾ ਰਿਹਾ ਹੈ ਕਿ ਬੱਚ ਬੱਚ ਤਰ੍ਹਾਂ ਹਨੂਮਾਨ ਨੂੰ ਧਿਆਨ ਕੀਤਾ ਜਾਂਦਾ ਹੈ ਲੋਕਾਂ ਦੇ ਵਿੱਚ ਇਸ ਤੋਂ ਪਹਿਲੇ ਇੱਕ ਗੱਲ ਕੀਤੀ ਜਾਵੇ ਪਾਰਟੀ ਦੇ ਜਿਹੜੇ ਹੁੰਦੇ ਹਨ ਉਹਨਾਂ ਨੂੰ ਦਿਨ ਦੇ ਵਿੱਚ ਦੋ ਵਾਰ ਇੱਥੇ ਮੱਥਾ ਟਿਕਾਣਾ ਜ਼ਰੂਰ ਹੁੰਦਾ ਇਸ ਤਰ੍ਹਾਂ ਦੇ ਬਹੁਤ ਪ੍ਰੇਮ ਜਿਹੜੇ ਕਿ ਇੱਥੇ ਕਰਨੇ ਪੈਂਦੇ ਨੇ ਤੇ ਜਿਹੜੇ ਲੋਕਾਂ ਨਾਲ ਵੀ ਇਸ ਗੱਲ 'ਤੇ ਕਿੰਨੀ ਲੋਕਾਂ ਨਾਲ ਹੀ ਸਦਾਨਾ ਦਾ ਸਤਕੜਾਈਆਂ ਸੀਗੇ ਤੇ ਜਿਹੜੇ ਹਨੂਮਾਨ ਮੰਦਰ ਦੇ ਇਤਿਹਾਸ 'ਤੇ ਇਸ ਨਾਲ ਇਸ ਤੋਂ ਜਾਣੂ ਕਰਵਾਇਆ ਤੇ ਇਸ ਤਰ੍ਹਾਂ ਹੀ ਤੁਸੀਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹ ਕਬੱਡੀ ਖੇਤ ਦੇ ਵਿੱਚ ਇੱਥੇ ਪਹੁੰਚਲੇ ਅਤੇ ਇਸ ਤਰ੍ਹਾਂ ਹੀ ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਲੋਕ ਨੇ ਇੱਥੇ ਕਬੱਡੀ ਖੇਤ ਦੇ ਵਿੱਚ ਉੱਜਰੇ ਨੇ ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਸੀਂ ਤਾਂ ਕਾ ਇਤਿਹਾਸ ਜਿਹੜਾ ਜਾਂਚ ਕੀਤਾ ਤੇ ਦੇਖਿਆ ਜਾਵੇ ਤਾਂ ਇਹ ਜਿਹੜਾ ਇਤਿਹਾਸ ਸਿਰਫ ਉਸੜਾ ਤੁਹਾਨੂੰ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲਦਾ ਕਿਉਂਕਿ ਇਹ ਜਿਹੜਾ ਹਨੂਮਾਨ ਮੰਦਿਰ ਹੈ ਸਿਰਫ ਅੰਮ੍ਰਿਤਸਰ 'ਚ ਹੀ ਵਿਖੇ ਤਾਂ ਮੇਖਰ ਨੂੰ ਜਾਂਦਕ ਵਿੱਚ ਇਦਾਂ ਕਰ ਕਿ ਇਤਿਹਾਸਿਕ ਇਤਿਹਾਸਿਕ ਮੰਦਿਰ ਦੀ ਗੱਲ ਕੀਤੀ ਜਾਂਦੀ ਹੈ ਇਸ ਦਾ ਇਤਿਹਾਸ ਬਹੁਤ ਵੱਡਾ ਹੈ ਜੇਸੀ ਪੰਡਿਤ ਜੀ ਨਾਲ ਗੱਲਬਾਤ ਕੀਤੀ ਇਹਨਾਂ ਤੁਹਾਨੂੰ ਇਸ ਦੇ ਇਤਿਹਾਸ ਨਾਲ ਵੀ ਜਾਣ ਕਰਵਾਇਆ ਮੇਰੇ ਨਾਲ ਜੁੜਾ ਜਜ ਬਲਸ਼ੀਪਰ ਪਾਵਰ ਬੀ ਐਕਸਪੀ ਨਿਊਜ਼ ਪੰਜਾਬੀ ਹਮਸਰਤ